ਅੰਮ੍ਰਿਤ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੰਮ੍ਰਿਤ ਦੇ ਪਲ ਪਲ ਦੀ ਐਕਟੀਵਿਟੀ ਜਿਹੜੀ ਹੈ ਤੁਹਾਡਾ ਚੈਨਲ GURUHARSAHAI LIVE ਲੈ ਕੇ ਆਇਆ ਤੇ ਅੰਮ੍ਰਿਤ ਦੇ ਪਰਿਵਾਰ ਨੂੰ ਨੌਕਰੀ ਦਿਵਾਉਣ ਤੱਕ, ਰਮਿੰਦਰ ਆਵਲਾ ਜੀ ਨੂੰ ਉਸ ਘਰ ਤੱਕ ਲਿਜਾਣ ਤੱਕ GURUHARSAHAI LIVE ਦੀ ਪਹਿਲ ਰਹੀ ਤੇ ਪਰਿਵਾਰ ਦੀ ਸਮਾਜ ਸੇਵੀ ਲੋਕਾਂ ਨੇ ਕਾਫੀ ਮਦਦ ਕੀਤੀ। ਬਹੁਤ ਜ਼ਿਆਦਾ ਮਦਦ ਜਿਹੜੀ ਉਸ ਪਰਿਵਾਰ ਦੇ ਲੋਕ ਕਰ ਰਹੇ ਹੈਗੇ ਆ। ਪਰ ਅੰਮ੍ਰਿਤਪਾਲ ਦਾ ਨਾਨਕਾ ਪਿੰਡ ਕਿਹੜਾ ਹੈ, ਅੰਮ੍ਰਿਤਪਾਲ ਦੇ ਨਾਨਕੇ ਕਿੱਥੇ ਹੈਗੇ ਆ? ਅੱਜ GURUHARSAHAI LIVE ਦੀ ਟੀਮ ਉਸ ਦੇ ਨਾਨਕੇ ਘਰ ਪਹੁੰਚੀ ਹੈ। ਗੁਰੂ ਹਰਸਹਾਏ ਸ਼ਹਿਰ ਦੇ ਵਿੱਚ ਭੱਠਾ ਬਸਤੀ ਦੇ ਵਿੱਚ ਉਸ ਦਾ ਨਾਨਕਾ ਪਰਿਵਾਰ ਦਾ ਘਰ ਹੈਗਾ। ਅੰਮ੍ਰਿਤ ਦੇ ਘਰ ਦੇ ਹਾਲਾਤ ਦਿਖਾਏ ਸੀ, ਨਾਨਕਾ ਪਰਿਵਾਰ ਦੇ ਵੀ ਹਾਲਾਤ ਦਿਖਾ ਦਿੰਦੇ ਹੈਗੇ ਆ। ਇਹ ਜਿਹੜਾ ਘਰ ਹੈ ਅੰਮ੍ਰਿਤ ਦਾ ਨਾਨਕਾ ਘਰ ਹੈਗਾ, ਉਹਦੇ ਨਾਨੀ ਜੀ ਵੀ ਇੱਥੇ ਖੜੇ ਆ ਗੇਟ ਦੇ ਵਿੱਚ ਤੇ ਇਹ ਮਕਾਨ ਹੈ ਉਹਨਾਂ ਦਾ। ਮਾਤਾ, ਅ, ਅੰਮ੍ਰਿਤ ਤੁਹਾਡਾ ਕੀ ਦੋਤਾ ਜੀ?
ਹਾਂਜੀ।
ਅੱਛਾ, ਤੇ
ਬਹੁਤ ਹੀ ਗਰੀਬੀ ਆਈ ਹੈ, ਜਵਾਈ ਮੇਰੇ ਨੂੰ ਵੀ ਬਹੁਤ ਅੱਖਾਂ ਤੋਂ ਨਹੀਂ ਦੇਖਦਾ ਸੀ ਵੀਰੇ।
ਹੂੰ
ਬਹੁਤ ਅਸੀਂ ਮਿਹਨਤਾਂ ਕਰਦੇ ਰਹੇ।
ਹੂੰ
ਮੇਰੇ ਘਰ ਵਾਲੇ ਨੂੰ ਵੀ ਅਟੈਕ ਹੋ ਗਿਆ ਸੀ।
ਅੱਛਾ।
ਹਾਂ, ਮੁੰਡਾ ਵੀ ਬਹੁਤ ਅੱਗੋਂ ਹੋ ਕੇ ਵੱਜਦੇ।
ਹੂੰ
ਹਾਂਜੀ।
ਤੇ ਹੁਣ ਅੰਮ੍ਰਿਤ ਦੀ ਮਦਦ ਹੋ ਗਈ, ਸਮਾਜ ਸੇਵੀ ਲੋਕ ਉਹਨਾਂ ਦੇ ਘਰੇ ਪਹੁੰਚੇ, ਨੌਕਰੀਆਂ ਤੱਕ ਜਿਹੜੀਆਂ ਦੇ ਦਿੱਤੀਆਂ। ਅ, ਧੰਨਵਾਦ ਕਰਨਾ ਚਾਹੁੰਦੇ ਹੋ ਉਹਨਾਂ ਲੋਕਾਂ?
ਹਾਂਜੀ ਹਾਂਜੀ, ਬਹੁਤ ਧੰਨਵਾਦ।
ਅੱਛਾ, ਜਿਨ੍ਹਾਂ ਨੇ ਮਦਦ ਕੀਤੀ।
ਮਦਦ ਕੀਤੀ ਹੈ।
ਤੇ ਆਉਂਦਾ ਰਹਿੰਦਾ ਅੰਮ੍ਰਿਤ ਇਸ ਘਰ ਵਿੱਚ?
ਹਾਂਜੀ।
ਛੋਟਾ ਹੈ ਹੱਲੇ, ਚਲੋ ਤੁਹਾਡੀ ਧੀ ਆਉਂਦੀ ਹੋਊਗੀ ਮਿਲਣ ਤੇ।
ਹਾਂ, ਆਉਂਦੇ ਆਉਂਦੇ ਆ ਜੀ।
ਅੱਛਾ, ਕਦੋਂ ਆਏ ਸੀ ਪਿੱਛੇ?
ਹਾਂ। ਵਾਹਵਾ ਚਿਰ ਹੋ ਗਿਆ ਇਹਨੂੰ ਹੁਣ ਤਾਂ।
ਤੇ ਹੁਣ ਜਿੱਦਣ ਵੀਡੀਓ ਵਾਇਰਲ ਹੋਈ ਗਏ ਹੋ ਉੱਥੇ ਜਾ ਕੇ ਆਏ ਹੋ ਸੈਦੇ ਕੇ ਨਾਲ?
ਹਾਂ, ਜਾ ਕੇ ਆਏ, ਕੱਲ੍ਹ ਜਾ ਕੇ ਆਏ।
ਕੱਲ੍ਹ ਜਾ ਕੇ ਆਏ ਹੋ। ਖੁਸ਼ ਨੇ ਹੁਣ ਪਰਿਵਾਰ ਦੇ ਵਿੱਚ?
ਹਾਂ ਹਾਂ।
ਆ ਗਿਆ ਰਾਸ਼ਨ ਵਗੈਰਾ ਸਭ ਕੁਝ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਲੋਕਾਂ ਨੇ ਮਦਦ ਕਰ ਦਿੱਤੀ ਤੇ ਇਹ? ਹਾਂਜੀ, ਧੰਨਵਾਦ।
ਧੰਨਵਾਦ ਜੀ, ਉਹਨਾਂ ਦੀ ਬਹੁਤ ਮਿਹਰਬਾਨੀ ਜੀ।
ਅੱਛਾ, ਤੁਹਾਡੇ ਘਰ ਦੇ ਕੀ ਹਾਲਾਤ ਹੈਗੇ ਆ, ਥੋੜ੍ਹੇ ਜਿਹੇ ਆਪਾਂ ਦੇਖ ਲੈਂਦੇ ਹਾਂ। ਅੰਮ੍ਰਿਤ ਦਾ ਨਾਨਕਾ ਘਰ ਵੀ ਦਿਖਾ ਦਿੰਦੇ ਹਾਂ। ਅ, ਬਸਤੀ ਭੱਠਾ ਬਸਤੀ ਦੇ ਵਿੱਚ ਮੌਜੂਦ ਹੈਗੇ ਆ। ਗੁਰੂ ਹਰਸਹਾਏ ਦੀ ਇੱਕ ਬਸਤੀ ਹੈ, ਬਸਤੀ ਗੁਰੂ ਕਰਮ ਸਿੰਘ ਭੱਠਾ ਬਸਤੀ ਹੈ। ਉਸ ਬਸਤੀ ਦੇ ਅ, ਪਰਿਵਾਰ ਘਰ ਦਿਖਾਉਣੇ ਆ, ਅੰਮ੍ਰਿਤ ਦੇ ਨਾਨਕਾ ਪਰਿਵਾਰ ਦੇ ਕੀ ਹਾਲਾਤ ਨੇ। ਨਾਨਕੇ ਪਰਿਵਾਰ ਦੇ ਵਿੱਚ ਵੀ ਅ, ਜਿਹੜੀ ਹੈਗੀ ਆ ਕੋਈ ਇੰਨਾ ਅਮੀਰ ਪਰਿਵਾਰ ਨਹੀਂ ਹੈਗਾ। ਇਹਨਾਂ ਨੇ ਦੱਸ ਦਿੱਤਾ ਉਹਦੇ ਨਾਨੀ ਜੀ ਨੇ। ਹੋਰ ਕੌਣ ਨੇ ਪਰਿਵਾਰ ਦੇ ਵਿੱਚ ਤੁਹਾਡੇ?
ਹੈਂ?
ਪਰਿਵਾਰ ਦੇ ਵਿੱਚ ਹੋਰ ਕਿਹੜੇ ਕਿਹੜੇ ਮੈਂਬਰ ਹੈ?
ਗੁੜੀਆ ਹੈ ਛੋਟੀ।
ਅੱਛਾ, ਮੁੰਡਾ ਵੀ ਹੈ।
ਆ ਮੁੰਡਾ।
ਅ, ਮਾਮਾ ਅੰਮ੍ਰਿਤ ਦਾ।
ਹੂੰ।
ਹਾਂਜੀ।
ਕੀ ਕਹਿਣਾ, ਲੋਕਾਂ ਨੇ ਮਦਦ ਕੀਤੀ ਆ ਤੁਹਾਡੀ ਭਾਂਜੇ ਦੀ? ਭਾਂਜਾ ਹੀ ਲੱਗਿਆ ਤੇਰਾ?
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਜਿਨ੍ਹਾਂ ਮਦਦ ਕੀਤੀ।
ਹਾਂ ਹਾਂ।
ਅਤੇ ਪਰ ਇੱਥੇ ਇਵੇਂ ਗੁਰੂ ਸਾਹਿਬ ਦੇ ਵਿੱਚ ਕੋਈ ਨਹੀਂ ਮਦਦ ਕਰਦਾ।
ਹੂੰ
ਉਹ ਰਵਿੰਦਰ ਆਵਲਾ ਜੀ ਗਏ ਨੇ, ਉਹਨਾਂ ਬਹੁਤ ਮਦਦ ਕੀਤੀ ਉਹਨਾਂ ਉਹਨਾਂ ਹਾਂਜੀ, ਉਹਨਾਂ ਨੌਕਰੀਆਂ ਦਵਾ ਦੀਆਂ ਇੱਕ ਵਾਰੀ, ਹੁਣ ਉਹ ਜੋਬ ਕਰਨਗੇ।
ਆਵਲਾ ਜੀ ਨੇ ਵਧੀਆ ਕੰਮ ਕੀਤਾ। ਅੱਛਾ, ਹਾਂ, ਜੌਬ ਕਰਨਗੇ, ਯਾਨੀ ਕਿ ਉਹਨਾਂ ਦੀ ਰੋਟੀ ਦਾ ਜੋ ਕਹਿੰਦਾ ਸੀ ਮੈਂ ਭੁੱਖੇ ਢਿੱਡ ਆਇਆ, ਰੋਟੀ ਨਹੀਂ ਖਾਧੀ, ਰੋਟੀ ਦਾ ਪੱਕਾ ਇਲਾਜ ਰਮਿੰਦਰ ਆਵਲਾ ਨੇ ਕਰਤਾ।
ਹਾਂਜੀ। ਹਾਂਜੀ ਹਾਂਜੀ, ਪੱਕਾ ਇਲਾਜ ਕਰਤਾ ਜੀ।
ਹਾਂ,
ਅਤੇ ਉਹ ਪਤਾ ਇੱਥੇ ਵੀ ਖੜ੍ਹਨਾ ਅਤੇ ਉਹਨਾਂ ਨੇ ਸਵਾਰ ਦੇਣਾ ਸਭ।
ਜਾ ਕੇ ਆਇਆ ਤੂੰ ਸੈਦੇ ਕੇ ਨਾਲ ਮਿਲ ਕੇ ਆਇਆ ਪੰਜ ਨੂੰ?
ਨਹੀਂ ਜੀ, ਹਾਲੇ ਤਾਂ ਮੈਂ ਨਹੀਂ ਗਿਆ।
ਗਿਆ ਨਹੀਂ ਤੂੰ?
ਨਹੀਂ।
ਯਾਰ ਜਾਣਾ ਸੀ ਤੂੰ, ਫਰਜ਼ ਬਣਦਾ ਸੀ ਤੇਰਾ ਮਾਮਾ ਹੈ।
ਉਹ ਕੱਲ੍ਹ ਕਹਿੰਦੇ ਰਹੇ ਪਰ ਮੈਂ ਗਿਆ ਨਹੀਂ, ਮੈਂ ਠੀਕ ਨਹੀਂ।
ਅੱਛਾ, ਪਿੱਛੇ ਕਿ- ਕਿੰਨਾ ਸਮਾਂ ਪਹਿਲਾਂ ਅੰਮ੍ਰਿਤ ਵਾਰੀ ਇੱਥੇ ਆਏ ਇਸ ਘਰ 'ਚ?
ਹਾਂਜੀ।
ਕਿੰਨਾ ਸਮਾਂ ਪਹਿਲਾਂ ਆਏ ਸੀ ਤੇਰੀ ਭੈਣ ਵਰੀ, ਤੇਰਾ ਭਾਂਜਾ, ਕਿੰਨਾ ਸਮਾਂ ਪਹਿਲਾਂ?
ਮਤਲਬ ਕਿ ਉਹ ਆਏ ਸੀ ਮਹੀਨੇ ਡੇਢ ਬਾਅਦ ਆਏ ਸੀਗੇ।
ਮਹੀਨੇ ਡੇਢ ਪਹਿਲਾਂ ਆਏ ਆ।
ਹਾਂਜੀ।
ਤੇ ਕੀ
ਸਾਰੀ ਗਰਮੀ ਵਿਚਾਰੇ ਘੁੰਮਦੇ ਫਿਰੇ।
ਹਾਂਜੀ।
ਸਾਰੀ ਗਰਮੀ ਘੁੰਮਦੇ ਫਿਰੇ, ਦਵਾਈ ਦੱਪਾ ਲੈਂਦੇ ਅਸੀਂ।
ਅੱਛਾ।
ਦਵਾਉਂਦੇ ਰਹੇ, ਮਿਹਨਤ ਕਰਦੇ ਰਹੇ ਬਾਲਾਂ ਦੀ।
ਹੂੰ।
ਬੱਚਿਆਂ ਦੀ ਕਰਨੀ ਪੈਂਦੀ, ਤੁਹਾਨੂੰ ਪਤਾ ਹੀ ਆ।
ਹੁਣ ਤਾਂ ਬਹੁਤ ਕੁਝ ਦੇਤਾ।
ਹਾਂਜੀ ਹਾਂਜੀ।
ਪੰਜਾਬੀਆਂ ਨੇ, ਦੇਸ਼ਾਂ ਵਿਦੇਸ਼ਾਂ 'ਚ ਲੋਕਾਂ ਨੇ ਫੰਡ ਮੁਹੱਈਆ ਕਰਾ ਤੇ।
ਹਾਂ, ਹਾਂਜੀ ਹਾਂਜੀ।
ਚਲੋ ਅਹ, ਅਖੀਰ ਧੰਨਵਾਦ ਕਰਦੇ ਹੋ ਰਮਿੰਦਰ ਆਵਲਾ ਦਾ?
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਹਾਂ।
ਉਹ ਇੱਥੇ ਇਲੈਕਸ਼ਨ ਲੜਨ ਫਿਰ ਵੀ ਉਹ ਸਵਾਰ ਦੇਣਗੇ।
ਅਸੀਂ ਮਗਰ ਖੜੇ ਆ ਉਹਨਾਂ।
ਤੇ ਪਰ ਉਹਨਾਂ ਜਲਾਲਾਬਾਦ 'ਚ ਵੀ ਵਧੀਆ ਕੰਮ ਕੀਤਾ।
ਅੱਛਾ, ਨਾਲ ਖੜੇ ਹੋ। ਹਾਂ, ਗੁਰੂ ਸਾਹਿਬ ਇਲੈਕਸ਼ਨ ਲੜੋ ਨਾਲ ਹੁੰਦੇ।
ਉਹ ਜਲਾਲਾ ਹਾਂਜੀ ਹਾਂਜੀ ਹਾਂਜੀ, ਨਾਲ ਆ ਜੀ।
ਅੱਛਾ, ਆ ਉਹਨਾਂ ਦੇ ਹੀ ਆ ਗਡਾਉਣ ਨਾਲ ਹਨਾ?
ਹਾਂਜੀ, ਆ ਗਡਾਉਣ ਉਹਨਾਂ ਦੇ ਹੀ ਹੈ ਜੀ।
ਹਾਂ, ਉਹਨਾਂ ਦੇ ਗਡਾਉਣ ਉਹਨਾਂ।
ਗਡਾਉਣ ਉਹਨਾਂ ਦੇ। ਮਿਲੇ ਹੋ ਪਹਿਲਾਂ ਰਮਿੰਦਰ ਆਵਲੇ ਨੂੰ ਕਦੇ?
ਹਾਂਜੀ। ਨਹੀਂ, ਉਂਝ ਇੱਕ ਦੋ ਵਾਰੀ ਵੇਖਿਆ।
ਵੇਖਿਆ, ਮਿਲੇ ਨਹੀਂ?
ਨਹੀਂ ਮਿਲੇ ਨਹੀਂ ਗੇ।
ਬਿਲਕੁਲ ਜੀ, ਨਾਨਕਾ ਪਰਿਵਾਰ ਧੰਨਵਾਦ ਕਰ ਰਿਹਾ ਰਮਿੰਦਰ ਆਵਲਾ ਦਾ, ਕਹਿੰਦੇ ਪੱਕੇ ਰੋਟੀ ਪਾਤਾ, ਨੌਕਰੀ ਜਿਹੜੀ ਸੀ ਨੌਕਰੀ ਦੀ ਆਫਰ ਕਰਤੀ। ਨਾਨਕੇ ਪਰਿਵਾਰ ਗੁਰੂ ਹਰਸਹਾਏ ਤੋਂ ਹੈ ਅੰਮ੍ਰਿਤ ਦਾ। ਅੱਜ ਹੀ ਪਤਾ ਲੱਗਿਆ ਸੀ ਇਸ ਗੱਲ ਦਾ ਤੇ ਅੱਜ ਹੀ ਖਬਰ ਕਰਕੇ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ, ਕਿਉਂਕਿ GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਜਿਸ ਖਬਰ ਨੂੰ, ਜਿਸ ਸਟੋਰੀ ਨੂੰ ਹੱਥ ਫੜਦੇ ਹੈਗੇ ਆ ਉਹਦੀ ਤਹਿ ਤੱਕ ਜਾਣ ਦੀ, ਕਿ ਅੰਮ੍ਰਿਤ ਦੇ ਨੌਕਰੀਆਂ ਦਿਵਾਉਣ ਤੱਕ ਯੋਗਦਾਨ ਸੀ, ਜਿਹੜਾ ਸੰਯੋਗ ਸੀ, ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈਗੀ। ਅੰਮ੍ਰਿਤ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆ ਗਈਆਂ। ਇੱਕ ਵੀਡੀਓ ਜ਼ਰੂਰ ਵਾਇਰਲ ਹੋਇਆ ਉਸ ਭੁੱਖੇ ਬੱਚੇ ਦਾ ਸਕੂਲ ਜਾਣ ਵਾਲਾ ਵੀਡੀਓ, ਹਾਲਾਤ ਉਸ ਦੇ ਨਾਨਕੇ ਪਰਿਵਾਰ ਦੇ। ਡੇਢ ਮਹੀਨਾ ਪਹਿਲਾਂ, ਇਹ ਦੱਸ ਰਹੇ ਮਹੀਨਾ ਪਹਿਲਾਂ ਅੰਮ੍ਰਿਤ ਅਤੇ ਉਸ ਦੇ ਜਿਹੜਾ ਹੈਗਾ ਫਾਦਰ ਸਾਹਿਬ, ਉਹਦੇ ਮਾਤਾ ਜਿਹੜੇ ਇੱਥੇ ਆਏ ਸੀ, ਇਸੇ ਪਰਿਵਾਰ ਦੇ ਵਿੱਚ ਇਸੇ ਨਾਨੀ ਦੇ ਹੱਥਾਂ ਦੇ ਵਿੱਚ ਖੇਡਿਆ ਵੀ ਹੋਊਗਾ ਛੋਟਾ ਹੁੰਦਾ ਜੀ।
ਹਾਂਜੀ ਹਾਂਜੀ, ਵਾਧੂ ਖੜਾਈ ਦਾ।
ਅੱਛਾ,
ਹਾਂ, ਬਹੁਤ।
ਬਿਲਕੁਲ ਜੀ, ਅੰਮ੍ਰਿਤ ਦੇ ਨਾਨੀ ਨੇ ਤੇ ਇੱਧਰ ਮਾਮਾ ਜੀ ਉਹਦੇ ਖੜੇ ਆ ਤੇ ਗੁਰੂ ਹਰਸਹਾਏ ਦੇ ਵਿੱਚ ਹੀ ਇਹ ਪਰਿਵਾਰ ਰਹਿੰਦਾ ਤੇ ਸਾਡੀ ਕੋਸ਼ਿਸ਼ ਸੀ ਇਸ ਪਰਿਵਾਰ ਤੱਕ ਵੀ ਤੁਹਾਨੂੰ ਮਿਲਾਇਆ ਜਾਵੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਮਦਨ ਦੇ ਨਾਲ, ਬਸਤੀ ਪੱਠਾ ਬਸਤੀ ਗੁਰੂ ਹਰਸਹਾਏ।